ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪਿਛਲੇ ਦਿਨਾਂ ਦੇ ਵਿੱਚ ਜੋ ਜਲੰਧਰ ਦੇ ਵਿੱਚ ਹੋਇਆ, ਆਪਾਂ ਉਹਦੇ ਬਾਰੇ ਕੱਲ੍ਹ ਵੀ ਗੱਲ ਕੀਤੀ ਸੀ, ਪਰਸੋਂ ਵੀ ਗੱਲ ਕੀਤੀ ਸੀ ਤੇ ਅੱਗੇ ਵੀ ਕਰਦੇ ਰਵਾਂਗੇ। ਤੇ ਉਹਦੇ ਵਿੱਚ ਹਰ ਰੋਜ਼ ਨਵਾਂ ਮੋੜ ਆ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮ੍ਰਿਤਕ ਦਾ ਪਰਿਵਾਰ ਗੁਹਾਰ ਲਵਾ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਲੋਕਾਂ ਦੇ ਵਿੱਚ ਪੂਰਾ ਇਸ ਨੂੰ ਲੈ ਕੇ ਗੁੱਸਾ। ਤੇ ਜਿਹੜਾ ਇਹ ਪਾਪੀ ਸੀ ਹਰਵਿੰਦਰ ਸਿੰਘ ਹੈਪੀ, ਉਹ ਪੁਲਿਸ ਰਿਮਾਂਡ ਦੇ ਹੱਥ 'ਚ ਆ ਤੇ ਉੱਤੋਂ ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਇਸ ਕੇਸ ਨੂੰ ਕਿਸੇ ਵੀ ਤਰ੍ਹਾਂ ਠੰਡਾ ਕੀਤਾ ਜਾਵੇ ਔਰ ਪਰਿਵਾਰ ਦੀ ਮਦਦ ਕੀਤੀ ਜਾਵੇ ਕਿ ਉਹਨਾਂ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਜੋ ਕਿ ਉਹਨਾਂ ਕੋਲ ਪਹਿਲਾਂ ਵੀ ਸੀ, ਉਹਦੀ ਬਦਲੀ ਕਰਕੇ ਇਹਨਾਂ ਦੇ ਲਾਗੇ ਲਿੱਤੀ ਜਾਵੇ। ਤੇ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਪਰਿਵਾਰ ਦੀ ਮਦਦ ਵੀ ਕਰਾਂਗੇ, ਉਹਨਾਂ ਦੀ ਆਰਥਿਕ ਸਹਾਇਤਾ ਵੀ ਕਰਾਂਗੇ। ਔਰ ਉੱਥੇ ਹੀ ਜਥੇਬੰਦੀਆਂ ਦਾ ਇਹ ਆਰੋਪ ਆ ਕਿ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਪਰਿਵਾਰ ਦੇ ਉੱਪਰ ਪ੍ਰੈਸ਼ਰ ਕਰ ਰਹੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕੱਲ੍ਹ ਜਿਹੜਾ ਮਿੱਠੂ ਬਸਤੀ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਹੋਈ ਆ, ਭੋਗ ਪਿਆ, ਉੱਥੇ ਇੱਕ ਦਿਲਰੋਜ਼ ਨਾਮ ਦੀ ਬੱਚੀ ਦਾ ਪਿਤਾ ਵੀ ਉੱਥੇ ਪਹੁੰਚਿਆ ਸੀਗਾ। ਤੁਹਾਨੂੰ ਪਤਾ ਕਿ ਦਿਲਰੋਜ਼ ਉਹ ਬੱਚੀ ਆ ਜਿਹੜੀ 2021 ਦੇ ਵਿੱਚ ਇਸੇ ਤਰ੍ਹਾਂ ਇੱਕ ਨੀਲਮ ਨਾਂ ਦੀ ਲੜਕੀ ਨੇ ਚੁੱਕ ਕੇ ਉਹਨੂੰ ਜਿਉਂਦੀ ਨੂੰ ਧਰਤੀ ਦੇ ਵਿੱਚ ਦੱਬ ਦਿੱਤਾ ਸੀ ਤੇ ਉਹਦੀ ਹੱਤਿਆ ਕਰ ਦਿੱਤੀ ਸੀ ਤੇ ਉਹਨੂੰ 1.5 ਕੁ ਸਾਲ ਪਹਿਲਾਂ ਫਾਂਸੀ ਦੀ ਸਜ਼ਾ ਹੋਈ ਸੀ, ਪਰ ਅੱਜ ਤੱਕ ਉਹਨੂੰ ਫਾਂਸੀ ਨਹੀਂ ਲੱਗੀ। ਸੋ ਉਸ ਪਿਤਾ ਨੇ ਇਹ ਆਵਾਜ਼ ਉਠਾਈ ਆ ਕਿ ਸਰਕਾਰਾਂ ਫਾਂਸੀ ਦੇ ਵੀ ਦਿੰਦੀਆਂ, ਸਭ ਕੁਝ ਕਰ ਦਿੰਦੀਆਂ, ਪਰ ਉਹ ਅਪਰਾਧੀਆਂ ਨੂੰ ਫਾਂਸੀ ਹੁੰਦੀ ਨਹੀਂ। ਉਹ ਜੇਲ੍ਹ ਦੇ ਵਿੱਚ ਬੈਠੇ ਜੇਲ੍ਹ ਦੀਆਂ ਰੋਟੀਆਂ ਖਾਂਦੇ ਰਹਿੰਦੇ ਆ, ਪਰ ਸਾਡੇ ਪਰਿਵਾਰ ਦੇ ਜੀਅ ਤੁਰ ਜਾਂਦੇ ਆ ਤੇ ਉਹ ਇੰਨੀ ਬੇਦਰਦ ਮੌਤ ਮਿਲਦੀ ਆ, ਪਰ ਇਨਸਾਫ ਨਹੀਂ ਮਿਲਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਹਰ ਰੋਜ਼ ਨਵੇਂ ਤੇ ਨਵਾਂ ਮੋੜ ਆ ਰਿਹਾ। ਔਰ ਉੱਥੇ ਹੀ ਮ੍ਰਿਤਕ ਦੇ ਜਿਹੜੇ ਪਰਿਵਾਰ ਮੈਂਬਰ ਆ ਜਾਂ ਮੁਹੱਲੇ ਦੇ ਲੋਕ ਆ, ਉਹਨਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਗੁੱਸਾ ਤੇ ਉਹ ਉਹਨੂੰ ਕਹਿ ਰਹੇ ਆ ਇਸ ਅਪਰਾਧੀ ਨੂੰ ਸੜਕ ਦੇ ਵਿੱਚ ਟੰਗਣ ਦੇ ਬਾਰੇ ਕਿ ਇਹਨੂੰ ਸੜਕ ਦੇ ਵਿੱਚ, ਚੌਂਕ ਦੇ ਵਿੱਚ ਸਾਰਿਆਂ ਦੇ ਸਾਹਮਣੇ ਫਾਹੇ ਲਾ ਦੇਣਾ ਚਾਹੀਦਾ, ਤਾਂ ਕਿ ਜਿਹੜੇ ਇੱਦਾਂ ਅੱਗੇ ਤੋਂ ਬਈ ਕੋਈ ਵੀ ਸੋਚੇਗਾ ਜਾਂ ਇੱਦਾਂ ਜਿਹਦੇ ਦਿਲ 'ਚ ਥੋੜ੍ਹਾ ਜਿਹਾ ਵੀ ਵਿਚਾਰ ਹੋਏਗਾ ਮਨ ਦੇ ਵਿੱਚ, ਉਹਨੂੰ ਪਤਾ ਹੋਏਗਾ ਕਿ ਅੱਗੇ ਜਾ ਕੇ ਕੀ ਹੋਏਗਾ। ਤੁਹਾਨੂੰ ਪਤਾ ਕਿ ਕਾਨੂੰਨ 'ਚ ਕਿੰਨੀਆਂ ਕੁੰਡੀਆਂ, ਜਿਹੜੇ ਅਪਰਾਧੀ ਮਾਈਂਡ ਹੁੰਦੇ ਆ, ਅਪਰਾਧੀ ਲੋਕ ਹੁੰਦੇ ਆ, ਇਹ ਇੰਨੀਆਂ ਕੁੰਡੀਆਂ ਦਾ ਗਲਤ ਨਜਾਇਜ਼ ਫਾਇਦਾ ਚੁੱਕਦੇ ਆ ਤੇ ਕੇਸਾਂ ਨੂੰ ਲਮਕਾਉਂਦੇ ਰਹਿੰਦੇ। ਤੇ ਮ੍ਰਿਤਕ ਦੇ ਪਰਿਵਾਰ ਹੁੰਦੇ ਆ ਜਿਹੜੇ, ਉਹ ਹਮੇਸ਼ਾ ਹੀ ਲੜਦੇ ਰਹਿੰਦੇ ਆ ਕਿ ਇਹਨੂੰ ਸਜ਼ਾ ਮਿਲੇ, ਪਰ ਤੁਹਾਨੂੰ ਪਤਾ ਹੈ ਕਿ ਦੋਸ਼ੀ ਇਹ ਕੁੰਡੀਆਂ ਦਾ ਯੂਜ਼ ਕਰਕੇ ਹਮੇਸ਼ਾ ਬਚਦੇ ਰਹਿੰਦੇ ਆ। ਉੱਥੇ ਹੀ ਮ੍ਰਿਤਕ ਦੀ ਮਾਂ ਨੇ, ਇਸ ਬੱਚੀ ਦੀ ਮਾਂ ਨੇ ਇੱਕ ਚਿੱਠੀ ਲਿਖੀ ਆ ਬਾਲ ਕਮਿਸ਼ਨ ਨੂੰ ਤੇ ਮਹਿਲਾ ਕਮਿਸ਼ਨ ਨੂੰ ਤੇ ਡੀਐਸਪੀ ਨੂੰ ਕਿ ਸਾਨੂੰ ਥ੍ਰੈਟ ਦਿੱਤੇ ਜਾ ਰਹੇ ਆ, ਜਿਹੜੇ ਇਹ ਮੰਗਤ ਰਾਮ ਜਿਹੜਾ ਇਹ ਆਇਆ ਸੀ ਮੌਕੇ ਦੇ ਉੱਪਰ, ਜਿਹਨੇ ਲਾਪਰਵਾਹੀ ਵਰਤੀ ਆ, ਉਹਦਾ ਨਾਮ ਵਿੱਚ ਲੈ ਰਹੇ ਆ ਇਹ ਪਰਿਵਾਰ ਦੇ ਕਿ ਇਹਦੀ ਵਜ੍ਹਾ ਤੋਂ ਇਹਨਾਂ ਨੇ ਪੂਰੀ ਇਨਕੁਆਰੀ ਨਹੀਂ ਕੀਤੀ, ਪੂਰੀ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ। ਤੇ ਉਸ ਪੁਲਿਸ ਵਾਲੇ ਨੂੰ ਤੁਹਾਨੂੰ ਪਤਾ ਕਿ ਸਸਪੈਂਡ ਕੀਤਾ ਹੋਇਆ, ਪਰ ਹੁਣ ਨਾਲ ਦੇ ਪੁਲਿਸ ਵਾਲੇ ਇਹਨਾਂ ਦੇ ਉੱਪਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਆ ਕਿ ਤੁਸੀਂ ਉਸ ਦਾ ਕੇਸ ਦੇ ਵਿੱਚੋਂ ਨਾਂ ਕੱਢੋ, ਉਸ ਦਾ ਕੇਸ ਦੇ ਵਿੱਚ ਨਾਮ ਨੂੰ ਨਾ ਲਓ, ਨਹੀਂ ਤਾਂ ਤੁਹਾਡੇ ਲਈ ਅੱਗੇ ਮੁਸ਼ਕਲਾਂ ਸਾਹਮਣੇ ਆਉਣਗੀਆਂ। ਸੋ ਇਸ ਤਰ੍ਹਾਂ ਦੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਏ ਜਾ ਰਹੇ ਆ। ਸੋ ਇਹ ਇੱਕ ਚਿੱਠੀ ਲਿਖੀ ਆ ਲੜਕੀ ਦੀ ਮਾਂ ਨੇ। ਕੀ ਹੁਣ ਤੁਹਾਨੂੰ ਲੱਗਦਾ ਕਿ ਇਸ ਦੋਸ਼ੀ ਨੂੰ ਵੀ ਸਜ਼ਾ ਮਿਲੇਗੀ, ਕਿ ਇਹ ਵੀ ਜੇਲ੍ਹਾਂ ਦੇ ਵਿੱਚ ਬੰਦ ਰਹੇਗਾ ਤੇ ਇਹ ਵੀ ਜੇਲ੍ਹਾਂ ਦੇ ਵਿੱਚ ਬੰਦ ਰਹਿਣਗੇ ਤੇ ਸਰਕਾਰ ਦੀਆਂ ਰੋਟੀਆਂ ਤੋੜਦੇ ਰਹਿਣਗੇ? ਕੀ ਹੋਵੇਗੀ ਜਲਦੀ ਕਾਰਵਾਈ? ਕਿਉਂਕਿ ਲੋਕਾਂ ਦਾ ਮੰਨਣਾ ਇਹੀ ਆ ਕਿ ਜਦੋਂ ਤੱਕ ਕਿਸੇ ਨੂੰ ਵੀ ਕੋਈ ਵੀ ਸਜ਼ਾ ਨਹੀਂ ਮਿਲਦੀ, ਇਹ ਇਦਾਂ ਹੀ ਹੁੰਦੇ ਰਹਿਣੇ ਆ। ਤੁਹਾਨੂੰ ਪਤਾ ਕਿ ਲੁਧਿਆਣੇ ਦੀ ਜਿਹੜੀ ਇਹ ਦਿਲਰੋਜ਼ ਆ, ਉਹਦੇ ਨਾਲ ਕੀ ਕੁਝ ਹੋਇਆ ਸੀਗਾ, ਹਜੇ ਤੱਕ ਅਪਰਾਧੀ ਨੂੰ ਕੋਈ ਸਜ਼ਾ ਨਹੀਂ ਮਿਲੀ। ਔਰ ਕੁਝ ਦਿਨ ਪਹਿਲਾਂ ਹੀ ਜਿਹੜੀ ਪ੍ਰਵਾਸੀ ਨੇ ਇੱਕ ਬਦਫੈਲੀ ਕੀਤੀ ਸੀ ਛੋਟੇ ਬੱਚੇ ਨਾਲ, ਉਹਦਾ ਵੀ ਤੁਸੀਂ ਦੇਖ ਲਓ ਕੀ ਕੁਝ ਹੋਇਆ, ਕੀ ਕੁਝ ਨਹੀਂ ਹੋਇਆ, ਹਜੇ ਤੱਕ ਉਹਨੂੰ ਫਾਂਸੀ ਨਹੀਂ ਮਿਲੀ। ਜਦ ਕਿ ਲੋਕਾਂ ਦੇ ਵਿੱਚ ਉਸ ਟਾਈਮ ਦੇ ਉੱਪਰ ਇੰਨਾ ਕੁ ਗੁੱਸਾ ਸੀ, ਪੰਜਾਬ ਦੇ ਵਿੱਚ ਇੱਕ ਵਾਰ ਹਾਹਾਕਾਰ ਹੋ ਗਈ ਸੀ, ਪ੍ਰਵਾਸੀਆਂ ਨੂੰ ਭਜਾਓ, ਪੰਜਾਬ ਬਚਾਓ, ਕਿੱਥੇ ਤੱਕ ਮੁਹਿੰਮ ਚਲੇ ਗਈ ਸੀ। ਪਰ ਉਸ ਤੋਂ ਬਾਅਦ ਹੁਣ ਤੁਸੀਂ ਦੇਖ ਲਓ, ਤੁਸੀਂ ਵੀ ਇੱਥੇ ਆ, ਉਹ ਮੁਹਿੰਮ ਵੀ ਇੱਥੇ ਆ, ਕੁਝ ਨਹੀਂ ਹੋ ਰਿਹਾ ਤੇ ਉਹ ਅਪਰਾਧੀ ਜੇਲ੍ਹ ਦੇ ਵਿੱਚ ਬੰਦ ਬੈਠਾ, ਜੇਲ੍ਹ ਦੀਆਂ ਰੋਟੀਆਂ ਤੋੜ ਰਿਹਾ। ਔਰ ਐਸੇ ਤਰ੍ਹਾਂ ਜਿਹੜੇ ਮ੍ਰਿਤਕ ਪਰਿਵਾਰ ਹੁੰਦੇ ਆ, ਉਹ ਤੜਫਦੇ ਰਹਿੰਦੇ ਆ ਕਿ ਸਾਡਾ ਪਰਿਵਾਰ ਜੀ ਵੀ ਗਿਆ, ਐਡਾ ਵੱਡਾ ਉਹਦੇ ਨਾਲ ਕਾਂਡ ਵੀ ਹੋ ਗਿਆ, ਇੰਨੀ ਦਰਦਨਾਕ ਉਹਨੂੰ ਮੌਤ ਵੀ ਮਿਲੀ ਆ, ਪਰ ਜਿਹੜਾ ਉਹਦਾ ਅਪਰਾਧੀ ਆ ਉਹਨੂੰ ਸਜ਼ਾ ਵੀ ਨਹੀਂ ਮਿਲੀ। ਸੋ ਉਹ ਇਨਸਾਫ ਦੇ ਲਈ ਹਮੇਸ਼ਾ ਹੀ ਰੋਂਦੇ ਰਹਿੰਦੇ ਆ, ਦਰ ਦਰ ਦੀਆਂ ਠੋਕਰਾਂ ਖਾਂਦੇ ਰਹਿੰਦੇ ਆ। ਹੁਣ ਇਸ ਦੇ ਬਾਰੇ 'ਚ ਲੋਕਾਂ 'ਚ ਇੰਨਾ ਕੁ ਜ਼ਿਆਦਾ ਗੁੱਸਾ ਹੈ ਔਰ ਸਰਕਾਰਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਕਿ ਇਹਨੂੰ ਸ਼ਾਂਤ ਕੀਤਾ ਜਾਵੇ, ਇਸ ਕੇਸ ਦੇ ਵਿੱਚ ਜਲਦੀ ਜਲਦੀ ਕੋਈ ਨਾ ਕੋਈ ਰਾਹਤ ਮਿਲੇ। ਔਰ ਉਹਨਾਂ ਨੇ ਆਫਰ ਕੀਤਾ ਕਿ ਅਸੀਂ ਮ੍ਰਿਤਕ ਦੇ ਪਰਿਵਾਰ ਨੂੰ, ਉਸ ਬੱਚੀ ਦੇ ਪਰਿਵਾਰ ਨੂੰ ਇੱਕ ਨੌਕਰੀ ਦੇਵਾਂਗੇ ਤੇ ਮਾਲੀ ਹਾਲਤ ਦੇ ਸੁਧਾਰ ਦੇ ਲਈ ਉਹਨਾਂ ਦੀ ਆਰਥਿਕ ਮਦਦ ਵੀ ਕਰਾਂਗੇ। ਔਰ ਸਰਕਾਰ ਦਾ ਇਸ ਚੀਜ਼ ਦੇ ਉੱਤੇ ਜ਼ੋਰ ਲੱਗਿਆ ਹੋਇਆ। ਉੱਥੇ ਹੀ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਸੀ ਉਸ ਲੜਕੀ ਦੇ ਘਰੇ, ਉਸ ਮ੍ਰਿਤਕ ਪਰਿਵਾਰ ਨੂੰ ਹੌਸਲਾ ਦੇਣ, ਜਦ ਕਿ ਲੋਕਾਂ ਦਾ ਇਹ ਵੀ ਕਹਿਣਾ ਕਿ ਸੀਐਮ ਮਾਨ ਸਾਹਿਬ ਨੂੰ ਵੀ ਉੱਥੇ ਪਹੁੰਚਣਾ ਚਾਹੀਦਾ ਸੀਗਾ। ਪਰ ਦੇਖੋ ਹੁਣ ਕੀ ਹੋ ਗਿਆ, ਕੀ ਨਹੀਂ ਹੋਏਗਾ, ਕਿ ਬਾਕੀ ਇਹ ਥ੍ਰੈਟ ਜਿਹੜੇ ਆ ਰਹੇ ਆ, ਇਹ ਹੁਣ ਜਿਹੜੀ ਚਿੱਠੀ ਲਿਖੀ ਆ, ਇਹ ਬੰਦ ਹੋ ਜਾਣਗੇ ਜਾਂ ਨਹੀਂ ਹੋ ਜਾਣਗੇ, ਕਿ ਵਾਕਈ ਹੀ ਪੁਲਿਸ ਥ੍ਰੈਟ ਦੇ ਰਹੀ ਆ ਇਸ ਮਾਂ ਨੂੰ ਜਿਹਦੇ ਨਾਲ ਇੰਨਾ ਕੁਝ ਹੋ ਗਿਆ, ਜਿਹਦੀ ਪੂਰੀ ਲਾਈਫ ਖਰਾਬ ਕਰਤੀ। ਪਰਿਵਾਰ ਦੇ ਤਿੰਨ ਜੀ ਸੀਗੇ ਜਿਨ੍ਹਾਂ ਦਾ ਪੂਰਾ ਪਰਿਵਾਰ ਨੂੰ ਹਿਲਾ ਕੇ ਰੱਖਤਾ, ਤਹਿਸ ਨਹਿਸ ਕਰਤੀ ਉਹਨਾਂ ਦੀ ਲਾਈਫ, ਔਰ ਉੱਤੋਂ ਪੁਲਿਸ ਵਾਲੇ ਉਹਨਾਂ ਨੂੰ ਟੌਰਚਰ ਕਰ ਰਹੇ ਆ। ਕਿ ਇਹ ਵਾਕਈ ਹੀ ਸੱਚ ਦੇ ਵਿੱਚ ਹੋ ਰਿਹਾ? ਕਿਉਂ ਇਹ ਚਿੱਠੀ ਲਿਖੀ ਆ ਲੜਕੀ ਦੀ ਮਾਂ ਨੇ? ਕਿ ਇਹਦੇ ਉੱਪਰ ਕੋਈ ਕਾਰਵਾਈ ਹੋਏਗੀ ਜਾਂ ਨਹੀਂ ਹੋਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲ ਜਾਏਗਾ। ਔਰ ਜਿੱਦਾਂ ਵੀ ਕੋਈ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡੇ ਕੋਈ ਵੀ ਰਾਏ ਹੋਈ, ਵਿਚਾਰ ਹੋਈ, ਜਰੂਰ ਦੱਸਿਓ ਕਮੈਂਟ ਕਰਕੇ।